ਅੱਜ ਤਰੀਕ ਜੋ ਅਠਾਰਾਂ ਚਾਰ ਦੋ ਹਜ਼ਾਰ ਚੌਵੀ ਨੂੰ ਅਸੀਂ ਮਾਨਯੋਗ ਡੀਸੀ ਸਾਹਿਬ ਕੋਲ ਜਲੰਧਰ ਆਏ ਆ ਇੱਕ ਮੰਗ ਪੱਤਰ ਦੇਣ ਸੰਤ ਫਰਾਂਸਿਸ ਕਨਵੈਂਟ ਸਕੂਲ ਕਰਤਾਰਪੁਰ ਕਾਹਲਵਾਂ ਦੇ ਬਰਖਲਾਫ, ਜੋ ਕਿ ਇਹ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੇ ਫੀਸਾਂ ਵਧਾਈਆਂ ਬਹੁਤ ਜ਼ਿਆਦਾ, ਜੋ ਇਹਨਾਂ ਨੇ ਬਹੁਤ ਜ਼ਿਆਦਾ ਫੀਸਾਂ ਵਧਾਈਆਂ, ਐਡੀ ਸਾਹਿਬ ਦੇ ਖਰਚੇ, ਸਮਾਰਟ ਕਲਾਸਾਂ ਦੇ ਖਰਚੇ, ਤਿੰਨ ਤਿੰਨ ਮਹੀਨੇ ਦੀ ਫੀਸ ਸਾਡੇ ਕੋਲ ਐਡਵਾਂਸ ਮੰਗ ਰਹੇ ਆ ਤੇ ਬਹੁਤ ਜ਼ਿਆਦਾ ਇਹਨਾਂ ਨੇ ਜੋ ਕੀ ਆ ਇਹ ਕਾਨੂੰਨ ਤੋਂ ਬਾਹਰ ਇਹ ਜਾਂਦੇ ਆ। ਇੱਕ ਤੇ ਇਹਨਾਂ ਦੀ ਜਿਹੜੀ ਆ ਟਰਾਂਸਪੋਰਟ ਆ, ਉਹ ਚੱਲਣ ਯੋਗ ਨਹੀਂ ਹੈਗੀ। ਜਿਹੜੀ ਟਰਾਂਸਪੋਰਟ ਆ, ਉਹ ਉਹਨਾਂ ਦੀਆਂ ਪੰਜਾਹ ਸੱਠ ਬੱਸਾਂ, ਜਿਹਦੇ ਵਿੱਚੋਂ ਕਿ ਦਸ ਪੰਦਰਾਂ ਬੱਸਾਂ ਚੱਲਣ ਯੋਗ ਆ, ਬਾਕੀਆਂ ਤੇ ਡਾਕੂਮੈਂਟ ਹੈ ਨਹੀਂਗੇ। ਇਹ ਬਹੁਤ ਜ਼ਿਆਦਾ ਜਿਹੜੀ ਆ ਧੱਕੇਸ਼ਾਹੀ ਕਰਦੇ ਆ। ਸਾਡੀ ਸਕੂਲ ਵਾਲਿਆਂ ਨਾਲ ਅਸੀਂ ਬਾਰ-ਬਾਰ ਇਹਨਾਂ ਨਾਲ ਮਿਲੇ ਆ, ਇਹਨਾਂ ਨਾਲ ਮੀਟਿੰਗ ਕੀਤੀ ਆ ਵੀ ਸਾਨੂੰ ਜਿਹੜਾ ਵੀ ਤੁਸੀਂ ਜੋ ਬਣਦਾ ਕਾਨੂੰਨ ਦੇ ਮੁਤਾਬਕ ਸਾਡੇ ਕੋਲ ਫੀਸਾਂ ਲਈਆਂ ਜਾਣ। ਸਾਡੀ ਇਹਨਾਂ ਨੇ ਇੱਕ ਨਹੀਂ ਸੁਣੀ। ਉਸ ਸੰਬੰਧ ਵਿੱਚ ਅੱਜ ਸਾਰੇ ਅਸੀਂ ਪੇਰੈਂਟਸ ਜਿੰਨੇ ਆ ਇਕੱਠੇ ਹੋ ਗਏ ਆ। ਮਾਨਯੋਗ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਆ। ਇੱਕ ਅਸੀਂ ਜਿਹੜੀ ਆ ਦਰਖਾਸਤ ਮਾਨਯੋਗ ਮੁੱਖ ਮੰਤਰੀ ਜੀ ਨੂੰ, ਇੱਕ ਦਰਖਾਸਤ ਮਾਨਯੋਗ ਜਿਹੜੇ ਹੈਗਾ ਆ ਸਿੱਖਿਆ ਮੰਤਰੀ ਜੀ, ਤੇ ਇੱਕ ਅਸੀਂ ਜਿਹੜੀ ਆ ਮਾਨਯੋਗ ਹੈਗੇ ਆਪਣੇ ਐਸਸੀ ਕਮਿਸ਼ਨਰ ਚੰਡੀਗੜ੍ਹ ਸਾਹਿਬ, ਇੱਕ ਉਹਨਾਂ ਨੂੰ ਅਸੀਂ ਜਿਹੜੀ ਹੈਗੀ ਆ ਦਰਖਾਸਤ ਉਹਨਾਂ ਨੂੰ ਬਾਈ ਡਾਕ ਤੇ ਈਮੇਲਾਂ ਅਸੀਂ ਕਰਦੇ ਆ ਉਹਨਾਂ ਨੂੰ। ਤੇ ਬਾਕੀ ਬਹੁਤ ਬਹੁਤ ਧੰਨਵਾਦ ਆ ਜੀ। ਬਸ ਸਾਰੇ ਪੇਰੈਂਟਸ ਅਸੀਂ ਇਕੱਠੇ ਹੋਏ ਆ, ਇਹਨਾਂ ਦੀ ਲੁੱਟ ਖੋਹ ਦੇ ਅਸੀਂ ਅੱਜ ਜਿਹੜਾ ਇਹਨਾਂ ਦੀ ਕੀਤੀਆਂ ਜੋ ਕਰਦੇ ਆਏ ਆ ਸ਼ੁਰੂ ਤੋਂ ਇਹ, ਉਹਦੇ ਬਰਖਲਾਫ ਇਕੱਠੇ ਹੋ ਕੇ ਸਾਰੇ ਅਸੀਂ ਇਹ ਪ੍ਰੋਟੈਸਟ ਕੀਤਾ ਅੱਜ। ਬਹੁਤ ਬਹੁਤ ਧੰਨਵਾਦ ਜੀ।